ਬਾਈ ਸਿੱਧੂ ਮੂਸੇਵਾਲੇ ਦੇ ਪਿਓ ਬਲਕੌਰ ਸਿੱਧੂ ਤੋਂ ਨਵਾਂ ਬੱਚਾ ਹੋਇਆ ਛੋਟਾ ਸਿੱਧੂ, ਉਹਦੇ ਸਾਰੇ ਦਸਤਾਵੇਜ਼ ਮੰਗਦੇ ਆ ਵੀ ਇਹ ਕਿਵੇਂ ਹੋਇਆ, ਆਈ ਵੀ ਐਫ ਟੈਕਨੋਲੋਜੀ ਨਾਲ ਹੋਇਆ ਕਿਵੇਂ ਆ ਇਹ ਬੱਚਾ। ਐਂਡ ਜੇ ਕੋਈ ਪੰਜਾਹ ਸਾਲ ਤੋਂ ਉੱਪਰ ਔਰਤ ਉਹ ਇਸ ਤਕਨੀਕ ਦਾ ਉਪਯੋਗ ਨਹੀਂ ਕਰ ਸਕਦੀ, ਉਹ ਅਪਰਾਧ ਆ, ਠੀਕ ਆ। ਤਾਂ ਕੇਂਦਰ ਸਰਕਾਰ ਨੇ ਮੰਗੇ ਆ ਦਸਤਾਵੇਜ਼, ਸਾਨੂੰ ਦਿਓ ਪੰਜਾਬ ਸਰਕਾਰ ਤੋਂ। ਪੰਜਾਬ ਸਰਕਾਰ ਮੰਗ ਰਹੀ ਆ ਬਲਕੌਰ ਸਿੰਘ ਉਹਨਾਂ ਤੋਂ, ਤੇ ਉਹ ਕਹਿ ਰਿਹਾ ਵੀ ਅਸੀਂ ਸ- ਐਡੀ ਛੇਤੀ ਨਹੀਂ ਸਾਰਾ ਅਸੀਂ ਸਿਚੁਏਸ਼ਨ ਦੇ ਵਿੱਚ ਨਹੀਂ ਹੈਗੇ ਵੀ ਦਸਤਾਵੇਜ਼। ਹੁਣ ਤੁਸੀਂ ਦੇਖੋ ਯਾਰ, ਇੱਕ ਮਿੰਟ ਦੇ ਵਿੱਚ ਘੱਟ ਤੋਂ ਘੱਟ ਇਕਾਨਵੇਂ ਬੱਚੇ ਪੈਦਾ ਹੋ ਰਹੇ ਇੰਡੀਆ ਦੇ ਵਿੱਚ, ਉਹਨਾਂ ਦੇ ਕਿਸੇ ਦਸਤਾਵੇਜ਼ ਨਹੀਂ ਚਾਹੀਦੇ ਇਹਨਾਂ ਨੂੰ। ਸਿਰਫ ਜਿਹੜਾ ਹੁਣ ਬੱਚਾ ਇੱਕ ਲੋਕਾਂ ਦੀਆਂ ਦੁਆਵਾਂ ਕਰਕੇ ਇੱਕ ਪੈਦਾ ਹੋਇਆਗਾ ਮਗਰ, ਤਾਂ ਉਹਦੇ ਦਸਤਾਵੇਜ਼ ਚਾਹੀਦੇ ਆ। ਸਪੈਸ਼ਲ ਇਹ ਚਿੱਠੀ ਜਿਹੜੀ ਲੱਗੀ ਹੋਈ ਆ, ਇਹ ਚਿੱਠੀ ਉਹਨਾਂ ਨੇ ਪ੍ਰਿੰਟ ਕਰਕੇ ਆਰਡਰ ਜਾਰੀ ਕੀਤੇ ਆ ਕਿ ਸਾਨੂੰ ਦਸਤਾਵੇਜ਼ ਚਾਹੀਦੇ ਆ। ਜਰਾ ਸੋਚੋ, ਇਹ ਕੋਈ ਆਮ ਗੱਲ ਆ? ਕਿੰਨੇ ਲੋਕ ਉਹ ਤਕਨੀਕ ਨਾਲ ਬੱਚੇ ਲੈ ਰਹੇ ਆ ਉਸੇ ਹਸਪਤਾਲ ਦੇ ਵਿੱਚੋਂ, ਤਾਂ ਇਹਨੂੰ ਇਹਨਾਂ ਦੇ ਚਾਹੀਦੇ ਆ। ਤਾਂ ਤੁਸੀਂ ਕੀ ਸਮਝਦੇ ਆ ਗੱਲ? ਆਪਾਂ ਚੱਲ ਪਹਿਲੀਆਂ ਗੱਲਾਂ ਸਾਰੀਆਂ ਤੁਸੀਂ ਸਾਈਡ ਤੇ ਰੱਖ ਦਿਓ, ਇਹ ਨਵੀਂ ਗੱਲ ਤੇ ਆਓ। ਕੀ ਜਾਣਬੁੱਝ ਕੇ ਤੰਗ ਕੀਤਾ ਜਾ ਰਿਹਾ ਹੈਗਾ ਜਾਂ ਕੋਈ ਹੋਰ ਕਾਰਨ ਆ? ਕੀ ਤੁਹਾਨੂੰ ਲੱਗਦਾ? ਕਮੈਂਟ ਕਰਕੇ ਆਪਣੀ ਰਾਏ ਜ਼ਰੂਰ ਦੇਣਾ। ਮਿਲਦੇ ਆਪਾਂ ਨੈਕਸਟ ਵੀਡੀਓ ਦੇ ਵਿੱਚ। ਤੁਸੀਂ ਦੇਖ ਰਹੇ ਸੀ Punjabi status guru.